Welcome guys, ਕੀ ਹਾਲ ਚਾਲ ਬਾਬਿਓ, ਠੀਕ ਠਾਕ ਹੋ? ਬਾਕੀ ਆਪਾਂ ਲੱਗੇ ਆ ਵਲੌਗ ਸਟਾਰਟ ਕਰਨ ਦੁਬਾਰੇ ਫੇਰ, ਕਿਉਂਕਿ ਆਪਾਂ ਕਰਨਾ ਜਿਹੜਾ ਆਪਣਾ ਸਟੋਰ ਰੂਮ ਆ, ਇਹਨੂੰ ਕਰਨਾ ਆਪਾਂ ਵਿਹਲਾ। ਔਰ ਇਹ ਬਹੁਤ ਹੀ ਜ਼ਿਆਦਾ ਪਿਆ ਹੋਇਆ ਇਸ ਟਾਈਮ ਗਾਹ, ਕਿਉਂਕਿ ਆਪਣਾ ਟਰੈਕਟਰ ਵੀ ਇੱਥੇ ਹੀ ਖੜਿਆ ਤੇ ਆਪਾਂ ਜਿਹੜਾ ਆਪਣਾ ਟਰੈਕਟਰ ਆ, ਇੱਕ ਆਪਣੀ ਬਾਹਰ ਟਰਾਲੀ ਖੜੀ ਆ, ਆਪਾਂ ਉਹਨੂੰ ਲੋਡ ਕਰਕੇ ਇੱਕ ਆਪਣਾ ਪਲਾਟ ਆ ਉੱਧਰ ਬਾਬੇ, ਉੱਧਰ ਛੱਡ ਕੇ ਆਵਾਂਗੇ, ਹਨਾ ਬਾਈ? ਕਿਉਂਕਿ ਆਪਾਂ ਜਾਣਾ ਫਿਰ ਹਜੂਰ ਸਾਹਿਬ ਨੂੰ,
ਇਸ ਕਰਕੇ ਫਿਰ ਅਸੀਂ ਆਪਣਾ ਸਾਰਾ
ਆਪਣਾ ਸਾਰਾ ਸਮਾਨ ਆਪਾਂ ਪਲਾਟ 'ਚ ਉੱਧਰ ਖੜਾ ਕਰ ਦੇਣਾ। ਪਹਿਲਾਂ ਇੱਕ ਆਪਣਾ ਹੋਰ ਪਲਾਟ ਆ ਬਾਬੇ, ਉਹ ਉੱਧਰ ਮਤਲਬ ਹਲੇ ਚਵਾਰ ਚਾਰ ਦੀਵਾਰੀ, ਸੌਰੀ ਚਵਾਰ ਦੀਵਾਰੀ ਕਹਿਣ ਲੱਗੇ, ਚਾਰ ਦੀਵਾਰੀ ਉਹਦੀ ਹੋਈ ਨਹੀਂ, ਤਾਂ ਕਰਕੇ ਆਪਾਂ ਆਪਣਾ ਟਰੈਕਟਰ ਟਰਾਲੀ ਦੇ ਕੱਪੜੇ ਫਾਲੇ ਫੂਲੇ ਬਾਹਰ ਪਏ ਨੇ, ਉਹ ਆਪਾਂ ਆਪਣਾ ਇੱਕ ਹੋਰ ਪਲਾਟ ਆਪਾਂ ਉੱਧਰ ਖੜਾ ਕਰਕੇ ਆਵਾਂਗੇ।
ਚਵਾਰ ਦੀਵਾਰੀ ਨਹੀਂ।
ਤੇ ਉਸ ਤੋਂ ਬਾਅਦ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ, ਨਾਲ ਬਣੇ ਰਹੋ, ਸਮਾਚਾਰ ਤੁਹਾਨੂੰ ਨਾਲ ਦੀ ਨਾਲ ਮਿਲਦਾ ਰਹੂਗਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਜਿਹੜੀ ਬਾਹਰ ਆਪਣੀ ਗੱਡੀ ਖੜੀ ਆ ਉਹਨੂੰ ਅੱਗੇ ਕਰ ਲਈ, ਉਸ ਤੋਂ ਬਾਅਦ ਕੱਢਾਂਗੇ ਟਰੈਕਟਰ ਨੂੰ ਬਾਹਰ ਤੇ ਫਿਰ ਮਿਲਦੇ ਆ ਤੁਹਾਨੂੰ ਮਿੱਤਰੋ।
ਆ ਲਓ ਜੀ, ਸਨੀ ਨੇ ਕਰ ਲਈ ਗੱਡੀ ਸਟਾਰਟ।
ਕਾਫੀ ਦਿਨ ਹੋ ਗਏ ਨਾ ਖੜੀ ਹੋ ਗਈ, ਕਾਫੀ ਦਿਨ ਹੋ ਗਏ ਮੈਂ ਕਿਹਾ।
ਹੈ ਵੀਰੇ, ਮੈਂ ਕਿਹਾ ਦੁਬਾਰਾ ਧੱਕਾ ਮਾਰਨਾ ਪੈਣਾ ਟਰੈਕਟਰ।
ਹਾਂ
ਖੁੱਲ ਗਿਆ,
ਮੈਂ ਕਿਹੜਾ ਜੰਤਰ ਦੁਬਾਰਾ ਹੀ ਛੱਤ ਤੇ
ਤੇ ਸਾਰਾ ਕੁਝ ਹੀ ਖੜਾਏ ਨਾ।
ਖੁੱਲ ਗਾ ਸਿਮ ਸਿਮ।
ਅਈ ਛੱਤ ਲਾਣੀ ਹੈ ਅੱਜ।
ਹਾਂ, ਇਹ ਵੀ ਲਾਣੀ ਆ ਬੰਪਰ, ਬੰਪਰ ਰਹਿਣ ਦੀ ਲਾ ਦੇ, ਬੰਪਰ ਵੀ ਲਾ ਲੈਂਦੇ ਆ,
ਏ
ਲਾ ਦੋ, ਲੱਥ ਲਾ ਕੇ ਕੀ ਕਰਨਾ ਉਹਨੂੰ।
ਬੰਪਰ ਵੀ ਲਾ ਦਾਂਗੇ, ਇਹ ਵੀ ਲਾ ਦਾਂਗੇ,
ਟਰਾਲੀ ਮੈਂ ਲੈ ਕੇ ਜਾਣਾ, ਉੱਥੇ ਲਾਣਾ ਕਿ ਉਰੇ ਲੱਗੇ ਦੇ
ਉਰੇ ਲਾ ਕੇ ਬਾਹਰ ਕੱਢ ਨੂੰ ਲਾ ਦਾਂਗੇ। ਠੀਕ ਹੈ,
ਜੀ।
ਹਵਾ ਕਿੰਨੀ ਆ ਰਹੀ ਹੈ ਇੱਧਰੋਂ।
ਕੱਢੋ ਫਿਰ ਲਾ ਰਹੇ ਤਾਂ ਵੀਰੇ।
ਚਲੋ ਆ ਫਿਰ
ਕਸੂੜੀ ਪਈ ਹੋਈ ਹੈ ਨਾ ਉਰੇ।
ਹੈ,
ਮੈਂ ਕਿਹਾ ਕਸੂੜੀ ਪਈ ਹੋਈ ਹੈ।
ਕੋਈ ਨਾ, ਇਹਨੂੰ ਕਰਦੇ ਅੱਜ ਵੇਲਾ। ਕਿੱਧਰੋਂ ਕਿਵੇਂ ਕੱਢਾਂਗੇ ਯਾਰ?
ਇਹ ਇਸ ਤਰ੍ਹਾਂ ਹੀ ਆਏਗੀ ਨੀਵੀਂ ਕਰਕੇ ਆਣ ਦੋ।
ਆਉਂਦੀ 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 ਆਪਣਾ ਸਾਡਾ
ਹਲੋ ਜੀ, ਅਸੀਂ ਕਰ ਰਹੇ ਹਾਂ ਸਮਾਨ ਕੱਢ।
ਤੂੰ ਜਾਣਾ ਉੱਪਰ ਨੂੰ, ਕੀ ਕਰ ਰਿਹਾ?
ਉੱਤੇ ਕਿਤੇ ਚੜ੍ਹਨਾ ਹੈ?
ਚੜ੍ਹਦੇ ਚੜ੍ਹਦੇ ਕਿਤੇ ਨਾ ਚੜ੍ਹਦੀ ਉਸੇ ਕਰਕੇ।
ਚੱਲ ਚੱਲ
ਬਾਕੀ ਤਾਂ ਪੜਦਾ ਥੱਲੇ ਨੂੰ ਕਰੋ ਡਾਊਨ ਆਪਣੇ ਆਪ।
ਹਾਂ ਲੈ
ਠੀਕ ਹੈ, ਠੀਕ ਹੈ,
ਇਧਰੋਂ ਫੜ ਉੱਪਰ ਦੇ।
ਪੜ੍ਹ ਦੇ।
ਚਲੋ, ਬਾਕੀ ਹੁਣ ਇੱਧਰ ਸਾਰੀ ਸਫਾਈ ਕਰ ਦਾਂਗੇ ਆਪਾਂ, ਇਹ ਸਟੋਰ ਕਰਦਾ ਵਿਹਲਾ।
ਸਾਰੀ ਕਰ ਦੇਣੀ।
ਉਹ ਲੱਗੇ ਨੇ ਲਾਣ ਪੰਬੇ, ਉਹ ਬੰਪਰ ਹੈਗੇ ਨਟ ਹੈਗੇ ਵਿੱਚ ਕਿ ਨਹੀਂ?
ਹੈ ਨਹੀਂ ਨਟ, ਮੈਂ ਨਟ ਲੈ ਕੇ ਆਇਆ, ਰੁਕੋ। ਛਤਰੀ ਵੀ ਲਾਉਣੀ ਆ ਹਲੇ। ਟਰੈਕਟਰ ਲਿਆਏ ਸੀਗੇ, ਮੈਂ ਵਲੌਗ ਨਹੀਂ ਬਣਾਇਆ ਉਧਰੋਂ। ਤੇ ਬਾਕੀ ਆ ਪਲਾਟ ਇੱਧਰ ਆਪਣੇ ਵਾਲੇ 'ਚ ਇੱਕ ਤਾਂ ਟਰਾਲੀ, ਟਰੈਕਟਰ ਦੋ, ਇਹ ਤੇ ਪੱਲੜ ਮੰਗਾਇਆ, ਪੱਲੜ ਦਵਾਂਗੇ ਪਾ ਤੇ ਹੁਣ ਇਹਨੂੰ ਕਵਰ ਕਰ ਦਿੰਨੇ ਆ। ਬਾਕੀ ਹਾਲਤ ਇਗਨੋਰ ਕਰਿਓ ਬਾਈ, ਪੂਰਾ ਲਿਬੜਿਆ ਪਿਆ ਕੰਮ। ਬਾਕੀ ਫਾਲੇ ਵਿੱਚ ਹੀ ਰੱਖਤੇ ਸੀਗੇ ਚਕਾ ਕੇ। ਬਾਕੀ ਟਰੈਕਟਰ ਤੇ ਮਾਰੀਏ ਪੱਲੜ, ਉਹ ਆ ਗਏ ਪੱਲੜ ਲੈ ਕੇ, ਪੱਲੜ ਦਈਏ ਪਾ ਇਹਦੇ ਹੁਣ। ਬਾਕੀ ਵਲੌਗ ਘਰੇ ਆ ਕੰਟੀਨਿਊ ਕਰਦੇ ਆ, ਠੀਕ ਆ ਜੀ। ਕਿਵੇਂ ਦੇਖਦਾ
ਵੀਰ ਜੀ ਬੱਚੇ ਜਾਣੀ ਸੀ ਦੀ ਚਲੋ ਏ ਮੋਟਰਸਾਈਕਲ ਦੇ ਉੱਪਰ ਤੇ ਗੰਜੇ ਮਾਂ। ਲੈ ਬਈ ਮਿੱਤਰੋ,
भाई साहब ने इतनी बड़ी भिंडी तो देखी नहीं होगी, हमारे पास पूरा पेड़ है।
ਥੱਲੇ ਉਤਰ ਜਾ
ਖਿੱਚ ਕੇ ਮਾਰੇ,
ਕੋਈ ਡੰਡੇ ਡੁੰਡੇ ਨੂੰ
ਖਿੱਚ ਪਾ।
बाने देख के जगह ते।
ਹਾਂ, ਖਿੱਚ ਪਾ ਲੈ।
ਗੱਲ ਸੁਣੋ, ਮੈਨੂੰ ਲਾ ਲੈਂਦਾ ਝਾੜੂ।
ਭਾਈ ਨੂੰ। ਮੈਂ ਤੈਨੂੰ ਪਤਾ ਕਿਆ ਕਹਿ ਰਿਹਾ, ਮੈਂ ਨਾ ਬਹੁਤ ਜ਼ਿਆਦਾ ਥੱਕ ਗਿਆ, ਸੌ ਲੱਗੇ ਝੂਠ ਨਹੀਂ ਬੋਲ ਰਿਹਾ
ਹੂੰ। ਉਹ ਚੀਜ਼ਾਂ ਚੱਕੀਆਂ ਹੋਈਆਂ ਭਾਰੀਆਂ ਭਾਰੀਆਂ ਨੇ ਨਾ।
ਮੈਂ ਨਾ, ਤਾਂ ਕਰਕੇ ਜਿੰਨਾ ਵੀ ਆ ਨਾ ਆਪਾਂ ਸਾਰਾ ਮੰਮੀ ਆ ਜਾਣਗੇ ਨਾਲੇ ਜਦ ਤੱਕ, ਫਿਰ ਆਪਾਂ ਕਰਾਂਗੇ ਸਫਾਈ।
ਹੂੰ ਹੂੰ।
ਉਹ ਚਾਬੀਆਂ ਵਾਲਾ ਝੋਲਾ ਜਿਹਾ ਬਸ ਇੱਥੇ ਕਰਕੇ ਰੱਖ ਲਈ, ਕੂੜਾ ਉਧਰ ਬਾਹਰ ਨੂੰ ਕੱਢ ਦੇ, ਠੀਕ ਆ। ਮੈਂ ਸ਼ਟਰ ਚੰਗੀ ਤਰ੍ਹਾਂ ਬੰਦ ਕਰ ਦਿੰਨਾ। ਪਤਾ ਕੀ ਆ, ਮੇਰੇ ਨਾ ਹਿੰਮਤ ਹੀ ਨਹੀਂ ਪੈ ਰਹੀ ਯਾਰ। ਠੀਕ ਆ ਹੁਣ, ਓਕੇ। ਤੇ ਠੀਕ ਆ ਬਾਬੇ, ਉਹ ਬਾਕੀ ਵਾਲੀ ਸਫਾਈ ਆਪਾਂ ਬਾਅਦ ਚ ਕਰਾਂਗੇ। ਬਾਕੀ ਮੰਮੀ ਆ ਜੀ, ਮੰਮੀ ਨੇ ਵੀ ਮਾਰਦੇ ਝਾੜੂ। ਆ ਤਾਂ ਸਵੇਰ ਦੀ ਝਾੜਮ ਝਾੜੂ ਝਾੜਮ ਝਾੜੂ ਹੋਇਆ ਪਿਆ ਕੰਮ। ਤੇ ਠੀਕ ਆ ਬਾਬੇ, ਉਹ ਥੱਕ ਗਏ ਯਾਰ ਬਹੁਤ ਜ਼ਿਆਦਾ ਬਾਬੇ, ਬਹੁਤ ਜ਼ਿਆਦਾ।
ਝਾੜੂ ਝਾੜੂ ਹੀ ਹੋਈ ਪਈ ਆ ਮੈਂ।
ਮਿਲਦੇ ਆ ਤੁਹਾਨੂੰ ਫਿਰ ਬਾਬੇ। ਉਹ ਟਰੈਕਟਰ ਤਾਂ ਆਪਾਂ ਖੜਾ ਕਰਿਆ ਉਧਰ, ਤੇ ਬਾਕੀ ਹਲੇ ਬਹੁਤ ਗਾਹ ਪਿਆ ਪਿਆ ਸਟੋਰ ਰੂਮ 'ਚ। ਸਾਰਾ ਕਮਰਾ ਆਪਾਂ ਸੈੱਟ ਕਰਨਾ, ਸਾਰਾ ਸਟੋਰ ਰੂਮ ਦੇਖੋ ਤੁਸੀਂ, ਹਲੇ ਸਾਰਾ ਬੜਾ ਹੀ ਗਾਹ ਪਿਆ ਪਿਆ ਬਹੁਤ ਜ਼ਿਆਦਾ। ਤੇ ਰੋਟੀ ਬਣਾ ਲਈ ਕਿ ਨਹੀਂ ਬਣਾ ਲਈ?
ਬਣ ਗਈ ਜੀ, ਬਣ ਗਈ।
ਚਲੋ ਫਿਰ ਪਹਿਲਾਂ ਰੋਟੀ ਖਾ ਲਈਏ।
ਖਾ ਲਓ, ਹਾਂਜੀ, ਮੈਂ ਤਾਂ ਆਪ ਕਹਿ ਰਹੀ ਹਾਂ।
ਪਹਿਲਾਂ ਖਾ ਲਈ ਮਿੱਤਰੋ ਰੋਟੀ। ਬਾਕੀ ਹਾਲਤ ਕਰੇਗਾ ਔਰ ਬੜੀ ਬੁਰਾ ਹਾਲ ਹੋਇਆ ਪਿਆ, ਗਰਮੀ ਇੰਨੀ ਯਾਰ। ਬਾਕੀ ਜਿਹੜਾ ਕੰਮ ਕਰਨ ਵਾਲਾ ਮੇਨ ਸੀ ਯਾਰ, ਉਹ ਜ਼ਰੂਰੀ ਸੀਗਾ, ਤਾਂ ਕਰਕੇ ਆਪਾਂ ਉਹ ਕੰਮ ਕਰਿਆ ਹੀ ਪਹਿਲਾਂ। ਤੇ ਹੁਣ ਖਾ ਲਈਏ ਮਿੱਤਰੋ ਰੋਟੀ, ਭੁੱਖ ਬੜੀ ਲੱਗੀ ਹੋਈ ਆ। ਤੇ ਰੋਟੀ ਨਹੀਂ, ਸੌਰੀ, ਟਾਈਮ ਬਾਬੇ ਉੱਪਰ ਚੈੱਕ ਕਰੋ, ਦੇਖੋ ਸਾਢੇ ਬਾਰਾਂ, ਮਤਲਬ ਪੌਣੇ ਇੱਕੀ ਹੋ ਚੱਲੇ ਯਾਰ। ਸਵੇਰ ਦੀ ਬਸ ਕੌਫੀ ਕੌਫੀ ਪੀਤੀ ਹੋਈ ਆ। ਬਾਕੀ ਹੁਣ ਮੈਂ ਆਪਣੀ ਮੀਲ ਖਾਊਂਗਾ, ਲੇਟ ਹੋ ਗਿਆ ਬਹੁਤ ਜ਼ਿਆਦਾ, ਤਾਂ ਕਰਕੇ ਭੁੱਖ ਬਹੁਤ ਲੱਗੀ, ਪਹਿਲਾਂ ਰੋਟੀ ਖਾ ਲਈ ਫਿਰ ਕਰਦੇ ਹਾਂ।
ਟਾਈਮ ਚੈੱਕ ਕਰ ਲਓ, ਪੂਰੇ ਇੱਕ ਵਜੇ ਚੱਲੇ। ਹੁਣ ਹਲੇ ਸਟੋਰ ਵਾਲਾ ਕੰਮ ਸਾਰਾ ਸਾਡਾ ਪੈਂਡਿੰਗ ਐਂ ਪਿਆ। ਤੇ ਇਹ ਲੱਗੀ ਆ ਆਪਣੀ ਰੋਟੀ ਖਾਣ ਤੇ ਮੇਰੀ ਡਾਈਟ ਆ ਗਈ। ਆਹ ਕੀ ਵਿੱਚ ਕੀ ਹੈ ਬਾਲ ਲੱਗਿਆ ਬਾਬੇ ਹੁਣ ਡਾਈਟ ਲੈਣ। ਬਾਕੀ ਇਹ ਆਪਣੀ ਰੋਟੀ ਖਾਊਗੀ। ਸੁੱਕੇ ਬੰਦਿਆਂ ਦਾ ਵੀ ਨਜ਼ਾਰੇ ਨੇ, ਬਾਕੀ ਮੋਟੇ ਬੰਦਿਆਂ ਨੂੰ ਥੋੜਾ ਜਿਹਾ ਬਾਬੇ ਇੱਕ ਗੱਲ ਆ ਬਾਬੇ, ਸੱਚੀ ਗੱਲ ਆ, ਇਹ ਵਜਨ ਨਾ ਵਧਾਉਣਾ ਸੌਖਾ, ਜਦੋਂ ਘਟਾਉਣਾ ਨਾ ਸਾਲਾ ਜੂੰ ਕੀਸੀਆਂ ਕਰਾ ਉਹ ਲੱਗੇ ਬਾਬੇ ਭੈਣ ਸੌਰੀ ਗਾਲ ਨਿਕਲ ਗਈ, ਕੀਸੀਆਂ ਕਰਾਉਂਦਾ ਬਾਬੇ।
ਘਟਾਉਣਾ ਉਹ
ਆਹ ਦੇਖ ਲਓ ਆ, ਤੇ ਆ ਮੇਰੀ ਡਾਈਟ ਆ ਬਾਬਿਓ। ਆ ਮੇਰੀ ਮੁਸਲੀ ਹੋ ਗਈ, ਨਾਲ ਮੇਰਾ ਪਪੀਤਾ ਸ਼ੇਕ ਵਾਲਾ ਜੂਸ ਹੋਗਾ। ਪਪੀਤਾ ਸ਼ੇਕ 'ਚ ਕੁਝ ਵੀ ਨਹੀਂ ਹੈ, ਜਸਟ ਇਕੱਲਾ ਪਪੀਤਾ ਨੂੰ ਦੁੱਧ ਪਾਇਆ, ਥੋੜਾ ਜਿਹਾ ਹਲਕਾ ਜਿਹਾ ਦੁੱਧ ਪਾਇਆ ਵਿੱਚ।
ਮਾੜਾ ਜਿਹਾ ਦੁੱਧ ਥੋੜਾ ਹਲਕਾ।
ਇਹ ਮੇਰੀ ਡਾਈਟ ਆ ਬਾਬਿਓ। ਡਾਈਟ ਤਾਂ ਵੈਸੇ ਮਾਰਨਿੰਗ ਦੀ ਸੀਗੀ, ਪਰ ਹੁਣ ਲੈ ਨੂੰ ਬਾਈ ਦੁਪਹਿਰ 'ਚ ਰਹੇ ਆ, ਸਾਰਾ ਜੋ ਸ਼ਡਿਊਲ ਹੀ ਖਰਾਬ ਹੋ ਗਿਆ। ਕੋਈ ਗੱਲ ਨਹੀਂ, ਖਾ ਪੀ ਲਈਏ, ਮਾਰਦੇ ਆ ਗੱਲਾਂ ਬਾਤਾਂ ਫਿਰ ਮਿੱਤਰੋ, ਕਰਦੇ ਆ ਕੰਮ, ਠੀਕ ਆ। ਓਏ ਮਿੱਤਰੋ, ਮੈਂ ਨਹਾ ਧੋ ਕੇ ਰੈਡੀ ਸੀਗਾ, ਨਹਾ ਧੋ ਲਏ ਸੀ ਬਾਬੇ ਉੱਥੇ, ਥੋੜੀ ਆਵਾਜ਼ ਨਹੀਂ ਆਣੀ, ਮੈਂ ਤਾਂ ਕਰਕੇ ਬੈਕ ਕੀਤਾ ਕਰ ਲਿਆ ਕੈਮਰਾ। ਨਹਾ ਧੋ ਲਿਆ ਸੀਗਾ ਤੇ ਮੈਂ ਚੱਲਿਆ ਖੂਨ ਦਾਨ ਕਰਨ। ਬਾਈ ਮੇਰਾ ਖੂਨ ਬਹੁਤ ਜ਼ਿਆਦਾ, ਸਾਢੇ ਤੇਰਾਂ ਪਤਾ ਸਾਢੇ ਚੌਦਾਂ ਗ੍ਰਾਮ ਖੂਨ ਆ, ਤਾਂ ਕਰਕੇ ਖੂਨ ਕਢਾ ਲਈਏ। ਹੁਣ ਮੇਰਾ ਇੱਕ ਵਾਰ ਰਿਪੋਰਟ ਟੈਸਟ ਕਰਾਏ ਸੀਗੇ, ਖੂਨ ਮੇਰਾ ਬਹੁਤ ਹੀ ਜ਼ਿਆਦਾ ਗਾੜਾ, ਤਾਂ ਕਰਕੇ ਖੂਨ ਕਢਾਉਣਾ ਪੈਣਾ ਆਪਾਂ ਨੂੰ। ਖੂਨ ਕਢਾਉਣ ਚੱਲੇ ਆ ਹੁਣ ਦੇਖ। ਬੜਾ ਸੋਹਣਾ ਪ੍ਰੋਜੈਕਟ ਕੀਤਾ ਰੋਟੀ ਪਾਣੀ ਵਾਲਾ ਸਾਰਾ, ਤੇ ਉਹ ਕਹਿੰਦੇ ਰੋਟੀ ਜ਼ਰੂਰ ਖਾ ਕੇ ਜਾਓ, ਜ਼ਰੂਰੀ ਆ। ਭੁੱਖ ਵੀ ਲੱਗ ਗਈ ਖੂਨਦਾਨ ਕਰਕੇ ਕਿ ਨਹੀਂ, ਤੇ ਰੋਟੀ ਖਾ ਲਈਏ, ਬਸ ਚੱਲਦੇ ਆ ਘਰੇ। ਬਾਬਿਓ ਮੈਂ ਜਦੋਂ ਦਾ ਮਤਲਬ ਖੂਨ ਜਿਹਾ ਕਢਾ ਕੇ ਆਇਆ ਸੀ, ਉਹ ਤੋਂ ਬਾਅਦ ਨਾ ਮਤਲਬ ਸੁਸਤੀ ਜਿਹੀ ਪਈ ਹੋਈ ਹੈ ਨਾ, ਕਿਉਂਕਿ ਵੀਕਨੈਸ ਹੀ ਹੋ ਜਾਂਦੀ ਹੈ। ਬਾਕੀ ਡੈਡੀ ਹੁਣੇ ਆ ਗਏ ਸੀਗੇ। ਸਬਜ਼ੀ ਕੀ ਬਣਾਈ ਅੱਜ? ਹੈਲੋ ਬਾਈ।
ਸਬਜ਼ੀ ਬਣਾਈ ਨੇ ਭਰਵੇਂ ਬੈਂਗਣ।
ਲਓ ਜੀ, ਸਬਜ਼ੀ ਬਣਾਈ ਹੈ ਮਿੱਤਰੋ ਭਰਵੇਂ ਬੈਂਗਣ। ਕਿਆ ਬਾਤ ਆ, ਬੜੀ ਸੋਹਣੀ ਹੈ ਸਬਜ਼ੀ। ਡੈਡੀ ਕੀ ਲੈ ਕੇ ਆਏ ਨੇ? ਲਓ ਜੀ ਡੈਡੀ, ਲਓ ਜੀ ਡੈਡੀ ਲਿਆਏ ਮੀਤ ਵਾਸਤੇ ਗੋਲ ਗੱਪੇ, ਨਾਲੇ ਲਿਆਏ ਦਹੀਂ ਭੱਲੇ।
ਡੈਡੀ ਲਏ ਨੇ ਗੋਲ ਗੱਪੇ।
ਚੱਕੋ ਜੀ, ਚੱਕੋ ਪਰੌਂਠਾ ਹੈ। ਤੇ ਬਾਕੀ ਮਿੱਤਰੋ ਥੋੜਾ ਜਿਹਾ ਨਾ ਉਹਦੇ ਕਰਕੇ ਬਲੱਡ ਜਿਹਾ ਕਢਾਉਣ ਕਰਕੇ ਹੋ ਜਾਂਦਾ, ਇਹ ਵੀਕਨੈਸ ਹੀ ਆ ਜਾਂਦੀ ਹੈ ਬੋਡੀ 'ਚ, ਤਾਂ ਕਰਕੇ। ਬਾਕੀ ਖਾਂਦੇ ਪੀਂਦੇ ਆ,
ਖਾਂਦੇ ਵੀ ਨਹੀਂ, ਐਸ਼ ਕਰਨੀ ਆ।
ਖਾਂਦੇ ਪੀਂਦੇ ਐਸ਼ ਕਰਨੇ ਆ, ਤੇ ਬਾਕੀ ਕਰਦੇ ਆ ਮਿੱਤਰੋ ਗੱਲਬਾਤ ਅੱਗੇ ਫਿਰ।